ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਸਾਡੇ ਡਾਇਰੈਕਟਰ ਸਾਹਿਬ ਨੇ ਮਨਵਿੰਦਰ ਜੀ, ਫਿਲਮ ਮੈਂ ਤੇਰੀ ਕੁਰਬਾਨ ਦੇ।
ਸਤਿ ਸ਼੍ਰੀ ਅਕਾਲ ਜੀ
ਸੋ ਇਹ ਫਿਲਮ ਬਾਰੇ ਦੱਸਣਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ
ਭਾਜੀ, ਭਾਈ, ਸਾਰੇ 2 ਮਿੰਟ ਲਾ ਲਓ, ਫਿਲਮ ਦੇ ਬਾਰੇ ਗੱਲਾਂ ਕਰ ਲਓ।
ਪਲੀਜ਼। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ welcome ਕਰਦੇ ਆ। ਤੇ ਫਿਲਮ ਮੈਂ ਤੇਰੇ ਕੁਰਬਾਨ ਇਮੋਸ਼ਨਲ ਲਵ ਸਟੋਰੀ ਹੈ। ਸੋ ਫਿਲਮ ਦੇਖ ਕੇ ਤੁਸੀਂ ਜ਼ਿਆਦਾ ਜੱਜ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਪਰਮਾਤਮਾ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ। Then second is ਸਾਡੇ ਅਨਿਲ ਭੰਡਾਰੀ ਸਰ, ਸਾਡੇ ਫਿਲਮ ਦੇ ਪ੍ਰੋਡਿਊਸਰ, ਫਿਲਮ ਦੀ ਕਾਸਟ, ਜਿਨ੍ਹਾਂ ਨੇ ਮੇਰੀ ਡੈਬਿਊ ਮੂਵੀ ਹੋਣ ਕਰਕੇ ਵੀ ਮੇਰਾ ਬਹੁਤ ਸਾਥ ਦਿੱਤਾ ਤੇ ਬਹੁਤ ਬਾਖੂਬੀ ਕੈਰੈਕਟਰ ਨਿਭਾਏ। ਬਹੁਤ ਮਜ਼ਾ ਆਇਆ ਫਿਲਮ ਕਰਕੇ। Thank you so much, thank you. 4 ਤਰੀਕ ਨੂੰ ਰਿਲੀਜ਼ ਹੋਣੀ ਆ, ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖਣਾ।
ਸੋ ਸਾਡੇ ਪ੍ਰੋਡਿਊਸਰ ਅਨਿਲ ਭੰਡਾਰੀ ਜੀ, ਪਲੀਜ਼ ਕਮ। ਤੁਸੀਂ ਵੀ ਨਾਲ ਨਾਲ ਆ ਜਾਓ।
ਮੇਰੀ ਬੇਨਤੀ ਹੈ ਕਿ ਜ਼ਰਾ ਸ਼ੋਰ ਘੱਟ ਕਰੋ ਤਾਂ ਕਿ ਮੈਂ ਜ਼ਿਆਦਾ ਉੱਚਾ ਬੋਲ ਨਹੀਂ ਸਕਦਾ ਤੇ ਤਾਂ ਕਿ ਮੇਰੀ ਆਵਾਜ਼ ਸਭ ਤੱਕ ਪਹੁੰਚੇ। ਮੈਂ ਵਾਹਿਗੁਰੂ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਦੀ ਕਿਰਪਾ ਨਾਲ ਮੈਨੂੰ ਇੱਥੇ ਖੜ੍ਹੇ ਹੋਣ ਦਾ ਤੇ ਕੁਝ ਕਹਿਣ ਦਾ ਮੌਕਾ ਮਿਲਿਆ। ਤੇ ਮੈਂ ਆਪਣੇ ਸਾਰੇ ਸੱਜਣਾਂ ਨੂੰ ਜਿਹੜੇ ਆਏ ਆਪਣਾ ਕੀਮਤੀ ਵਕਤ ਕੱਢ ਕੇ ਤੇ ਉਹਨਾਂ ਨੇ ਇਸ ਅਵਸਰ ਨੂੰ ਚਾਰ ਚੰਦ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਮਤਲਬ ਮੇਰੇ ਅਸੀਂ ਮੈਨੂੰ ਸਫਲ ਕੀਤਾ ਉਹਨਾਂ ਨੇ। ਬਾਕੀ ਇਹ ਹੈ ਕਿ
ਦੀ ਭਾਵੇਂ ਉਹ ਡਾਇਲੌਗ ਸੀ, ਭਾਵੇਂ ਕਹਾਣੀ ਸੀ, ਭਾਵੇਂ ਐਡੀਟਰ ਦੀ ਜਾਂ ਕੈਮਰਾਮੈਨ ਦੀ, ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਫਿਲਮ ਨੂੰ ਬਣਾਇਆ, ਜੋੜਿਆ, ਬੁਣਿਆ ਤੇ ਇਹਦੇ 'ਚ ਬਾ ਕਮਾਲ ਕੰਮ ਕੀਤਾ ਅਮਰਤਾ ਨੇ, ਸਾਵਨ ਨੇ, ਨਾਇਕਰਾ ਨੇ, ਕੁਲਰਾਜ ਭਾਜੀ ਨੇ, ਸਤਵੰਤ ਮੈਮ ਨੇ, ਸਾਰਿਆਂ ਨੇ। ਮੈਂ ਤਾਂ ਨਿਊ ਕਮਰ ਸੀਗਾ ਇਸ ਫਿਲਮ 'ਚ, ਪਰ ਫਿਲਮ ਨੂੰ ਦੇਖ ਕੇ ਖੁਸ਼ੀ ਹੋਈ ਬਹੁਤ।
ਇਹਨਾਂ ਸਾਰਿਆਂ ਲਈ ਤਾੜੀ ਵੱਜਦੀ ਹੈ ਬਹੁਤ ਵੱਡੀ। ਕਮਾਲ ਕਰ, ਕਮਾਲ ਕਰ ਬੀਬਾ ਜੀ, ਕੀ ਬਾਤ ਹੈ, ਕੀ ਬਾਤ ਹੈ। ਬੱਲੇ ਬੱਲੇ। ਆਹ ਦੇਖੋ, ਆਹ ਤੁਹਾਡਾ ਗੱਬਰ ਸਿੰਘ ਤੁਰਿਆ ਫਿਰਦਾ। ਵਾਹ ਵਾਹ, ਪਲੀਜ਼ ਕੈਰੀ ਔਨ, ਸੌਰੀ।
ਰਜਿੰਦਰ ਭਾਜੀ, ਆਜੋ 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 ਆਜੋ।
Hero of the movie.
ਬੋਲਿਆ, ਬੋਲਿਆ, ਬੋਲਿਆ।
ਸਾਰੇ ਹੋ ਗਏ
ਹਾਂ, ਸਾਰੇ ਸਾਰੇ ਤੁਸੀਂ ਤੇ ਫਿਰ
ਬਾਪੂ ਜੀ, ਬਾਪੂ ਜੀ ਬੋਲਣਗੇ, ਆਪਾਂ ਤਾਂ ਫਿਲਮ ਪਲੀਜ਼।
ਇਜਾਜ਼ਤ।
ਹਾਂ, ਪਲੀਜ਼, ਪਲੀਜ਼, ਪਲੀਜ਼।
ਲਓ ਜੀ, ਵਾਹਿਗੁਰੂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 60 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੇ ਐਕਟਰ ਦੇਖੇ ਆ ਤੇ ਆਹ ਜਿਹੜਾ ਕਾਕਾ ਖੜਾ ਹੈ, ਮੈਂ ਸਿਰ ਝੁਕਦਾ ਨਹੀਂ, ਨਹੀਂ, ਮੈਂ ਸਿਰ ਝੁਕਾਉਣਾ।
ਅਰੇ ਬਾਪੂ,
ਕਲਾਕਾਰੀ ਜੋ ਕੀਤੀ ਹੈ, it's honest. ਮੈਂ ਇਹੋ ਜਿਹੀ ਬਿਊਟੀਫੁਲ ਫਿਲਮ, ਐਡੀ ਵਧੀਆ ਪਿਕਚਰ ਆਪਣੇ 60 ਸਾਲਾਂ 'ਚ ਨਹੀਂ ਦੇਖੀ। ਕਮਾਲ ਕੀਤੀ ਪਈ ਹੈ। ਮਤਲਬ ਕੀ ਸ਼ਬਦ ਨਹੀਂ ਹੁੰਦੇ ਕਈ ਵਾਰੀ, ਮੇਰੇ ਕੋਲ ਅਲਫਾਜ਼ ਹੈ ਨਹੀਂ, ਪਰ ਇਹਨਾਂ ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਮਹਾਰਾਜ ਕਮਾਲ ਕਰ ਬੀਬਾ ਜੀ, ਧੰਨ ਕਮਾਲ ਹੀ ਕੀਤੀ ਪਈ, ਮਤਲਬ ਸ਼ਬਦ ਕੋਈ ਨਹੀਂ ਹੈਗੇ। ਇਹ ਮਹਾਰਾਜ ਜੀ ਤੁਹਾਡਾ ਸਾਰਿਆਂ ਦਾ ਪ੍ਰਤਾਪ ਹੈ, ਤੁਹਾਡੇ ਚੈਨਲ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ, ਤੁਸੀਂ ਪੰਜਾਬੀ ਸਿਨੇਮੇ ਨੂੰ ਐਡਾ ਵੱਡਾ ਬਣਾਤਾ ਤੇ ਅੱਜ ਇਹੋ ਜਿਹੇ ਕਲਾਕਾਰ ਮਿਲੇ ਨੇ। ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ। ਦੂਜੇ ਦੀ ਖੁਸ਼ੀ 'ਚ, ਦੂਜੇ ਦੇ ਤਰੱਕੀ 'ਚ ਜੇ ਆਪਾਂ ਖੁਸ਼ੀ ਮਨਾਵਾਂਗੇ ਨਾ, ਤੇ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਿਰਦਾਰ ਕਿੱਡੇ ਬਣਦੇ ਨੇ। ਵਾਹ ਵਾਹ, ਕੀ ਬਾਤ ਹੈ, ਵੈਰੀ ਬੱਲੇ ਬੱਲੇ ਬੱਲੇ, ਗੋਡ ਬਲੈਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੱਲ ਕਰ ਰਿਹਾ ਸੀ, ਇੱਕੋ ਫਿਲਮ ਸੀ ਬਦਲਾ ਜੱਟੀ ਦਾ, ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ। ਅੱਜ ਉਸ ਤੋਂ ਬਾਅਦ ਇੱਕ ਕਰੈਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ। ਐਡਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕਹਿੰਦਾ ਵੀ ਇਹ ਪੰਜਾਬ ਦੀ ਧਰਤੀ ਨੂੰ ਬਾਹਰ ਹੈ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੇ ਕਲਾਕਾਰ, ਇਹੋ ਜਿਹੀਆਂ ਸਾਡੀਆਂ ਧੀਆਂ ਭੈਣਾਂ ਕੰਮ ਕਰ ਰਹੀਆਂ ਨੇ। ਮੇਰੇ ਕੋਲ ਸ਼ਬਦ ਹੀ ਹੈ ਨਹੀਂ ਭਾਈ ਜੀ ਤੁਹਾਡੇ ਅਲਫਾਜ਼ ਦੇ ਵੀ, ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦੀ। ਫਿਲਮਾਂ ਇਹ ਨੇ, ਬੋਲੀ ਦੇਖੋ ਤੁਸੀਂ ਕਿੰਨੀ ਠੇਠ ਪੰਜਾਬੀ ਬੋਲੀ ਹੈ ਹਰੇਕ ਬੱਚੇ ਹੈ ਜੀ। ਟੇਕਿੰਗ ਦੇਖੋ, ਐਕਟਿੰਗ ਦੇਖੋ, ਚਾਲ ਢਾਲ ਦੇਖੋ, ਦੇਖਣ ਦਾ ਢੰਗ ਦੇਖੋ। ਇਹੋ ਜਿਹੀਆਂ ਅੱਖਾਂ ਘੁੰਮਦੀਆਂ ਸਕਰੀਨ ਤੇ, ਸਕਰੀਨ ਸ਼ਰਮਾ ਜਾਂਦੀ। ਮੇਰੇ ਕੋਲ ਹੋਰ ਕੋਈ ਸ਼ਬਦ ਹੈ। ਧੰਨਵਾਦ, ਬਹੁਤ ਬਹੁਤ ਧੰਨਵਾਦ, thank you sir. Waheguru
Thank you Bapu ji, thank you so much.
ਵਾਹਿਗੁਰੂ ਜਿਉਂਦੀ ਵਸਦੀ ਰਹੇ, ਮਹਾਰਾਜ ਤੇਰੇ ਭਾਗ ਲਾਵੇ। ਬਹੁਤ ਸੋਹਣਾ ਕੰਮ।
Kuljinder Bhai director ਸਾਹਿਬ।
Bunty ਵੀਰ ਆਓ, ਆ ਜਾਓ, ਆ ਜਾਓ ਬੰਟੀ ਵੀਰੇ, ਆ ਜਾਓ। ਡਾਇਰੈਕਟਰ ਸਾਹਿਬ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Captain of the ship ਸਾਡਾ director Manvinder.
ਇਹ ਜਗਜੀਤ ਮਿਲੇ ਨੇ ਅੱਜ, ਮੈਂ ਮੋਨਾ ਅੱਜ।
Thank you.
ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਪਰਮਾਤਮਾ ਦਾ ਕਿ ਮੈਨੂੰ ਇਹ ਡੈਬਿਊ ਮੂਵੀ ਤੇ ਇੰਨੇ ਅੱਛੇ ਪ੍ਰੋਜੈਕਟ ਨਾਲ ਜੁੜਨ ਦਾ ਮੌਕਾ ਬਖਸ਼ਿਆ ਪਰਮਾਤਮਾ ਨੇ। ਤੇ ਸੈਕੰਡਲੀ ਮੈਂ ਧੰਨਵਾਦ ਕਰਾਂਗਾ ਸਾਡੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਅਨਿਲ ਭੰਡਾਰੀ ਸਰ ਦਾ।
ਭੰਡਾਰੀ ਸਾਹਿਬ,
ਸੋ ਕਿਸੇ ਕਿਸੇ ਨਵੇਂ ਨੂੰ ਚਾਂਸ ਦੇਣਾ ਬਹੁਤ ਵੱਡਾ ਜਿਗਰਾ ਚਾਹੀਦਾ, ਉਸ ਵਾਸਤੇ ਇਹਨਾਂ ਨੇ ਮੈਨੂੰ ਚਾਂਸ ਦਿੱਤਾ।
ਭੰਡਾਰੀ ਸਾਹਿਬ ਨੇ ਸਰ ਮੈਨੂੰ ਵੀ ਚਾਂਸ ਦਿੱਤਾ ਭੰਡਾਰੀ ਸਾਹਿਬ ਨੇ।
Thank you so much.
Thank you, thank you, thank you.
Then ਉਸ ਤੋਂ ਬਾਅਦ thank you ਕਰਨਾ ਚਾਹੂੰਗਾ ਇੰਦਰਜੀਤ ਗਿੱਲ ਭਾਜੀ ਦਾ।
Yes.
ਸੋ ਸੋ ਸ਼ਾਇਦ EP ਜਿਹੜਾ ਫਿਲਮ ਨੂੰ ਪ੍ਰੋਜੈਕਟ ਡਿਜ਼ਾਈਨ ਕਰ ਰਿਹਾ, ਸਾਰਾ ਕੁਝ ਜਿਹਨੇ ਦੇਖਣਾ ਭਾਜੀ EP ਨੇ।
ਲਈ ਤਾਂ ਵੈਰੀ ਨਾਈਸ।
ਸੋ ਇਹਨਾਂ ਨੂੰ ਮੇਰੇ ਤੇ ਕੌਨਫੀਡੈਂਸ ਸੀ ਵੀ ਇਹ ਕੁਝ ਕਰ ਜੂਗਾ। ਸੋ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੂੰਗਾ ਮੇਰੀ ਫਿਲਮ ਦੀ ਕਾਸਟ, ਬੰਟੀ ਭਾਜੀ, ਕੁਲਜਿੰਦਰ ਭਾਜੀ, ਸਾਵਨ ਮੈਮ, ਨਾਇਕਰਾ ਮੈਮ, ਸਤਵੰਤ ਮੈਮ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਜਿੱਦਾਂ ਦਾ ਮੈਂ ਚਾਹੁੰਦਾ ਸੀਗਾ, ਇਹਨਾਂ ਨੇ ਮੈਨੂੰ ਰਿਅਲਾਈਜ਼ ਨਹੀਂ ਹੋਣ ਦਿੱਤਾ ਕਿ ਮੇਰੀ ਇਹ ਡੈਬਿਊ ਮੂਵੀ ਆ, ਪਹਿਲੀ ਮੂਵੀ ਆ, ਤੇ ਬਹੁਤ ਸਾਥ ਦਿੱਤਾ ਇਹਨਾਂ ਨੇ। ਤੇ ਜੋ ਮੈਂ ਚਾਹੁੰਦਾ ਸੀਗਾ, ਬਾਕੀ ਤੁਸੀਂ ਦੇਖਿਆ ਜੀ, ਜਿੰਨੀ ਮੈਂ ਕੋਸ਼ਿਸ਼ ਕਰ ਸਕਦਾ ਸੀ ਉਹ ਮੈਂ ਕੀਤੀ। ਸ਼ਾਇਦ ਮੇਰੇ ਕੋਲੋਂ ਫਿਲਮ ਦੇ ਵਿੱਚ ਕਮੀਆਂ ਰਹਿ ਗਈਆਂ ਹੋਣ, ਮੇਰੀ ਪਹਿਲੀ ਮੂਵੀ ਆ। ਮੈਂ ਕੋਸ਼ਿਸ਼ ਕਰੂੰਗਾ ਨੈਕਸਟ ਟਾਈਮ ਕਿ ਮੈਂ ਉਹ ਕਮੀਆਂ ਪੂਰੀਆਂ ਕਰਕੇ ਇੱਕ ਅੱਛਾ ਪ੍ਰੋਜੈਕਟ ਤੁਹਾਨੂੰ ਦਵਾਂ। ਧੰਨਵਾਦ, thank you so much, thank you.
ਅਰੇ ਆਓ ਰਾਈਟਰ ਸਾਡੇ ਫਿਲਮ ਦੇ, ਪਲੀਜ਼ ਪਲੀਜ਼ ਕਮ, ਇਹ ਬਹੁਤ ਇੰਪੋਰਟੈਂਟ ਹੈ।
Yes.
ਕੈਮਰੇ ਤਾਂ ਬੰਦ ਆ।
Well done, well done, well done,
Well done, well done.
well done.
Shooting ਹੋਣੀ ਚਾਹੀਦੀ ਹੈ।
Thank you, thank you, thank you ਭਾਜੀ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਸਲੀਮ ਜਵੇਦ ਹੈ ਸਾਡੀ ਫਿਲਮ ਦੇ।
Very good, yes.
ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਚਲੋ ਫਿਲਮ ਤਾਂ ਤੁਸੀਂ ਦੇਖ ਹੀ ਲੈਣੀ ਆ। ਮੈਂ ਬਸ ਇਹ ਰਿਕੁਐਸਟ ਕਰਦਾ ਆ ਕਿ ਇੱਕ ਬਹੁਤ ਵਧੀਆ ਸਿਨੇਮਾ ਬਣਾਇਆ ਜੀ ਅਸੀਂ, ਮਿਹਨਤ ਲੱਗੀ ਆ ਸਾਰਿਆਂ ਜਣਿਆਂ ਦੀ, ਪੂਰੇ ਕਰਿਊ ਦੀ, ਪੂਰੀ ਕਾਸਟ ਦੀ, ਔਰ ਪ੍ਰੋਡਿਊਸਰ ਸਾਹਿਬ ਦੇ ਪੈਸੇ ਵੀ ਲੱਗੇ ਆ। ਤੇ ਮੈਂ ਬਸ ਇਹੀ ਰਿਕੁਐਸਟ ਕਰਦਾ ਕਿ ਤੁਸੀਂ ਜ਼ਰੂਰ ਇਹ ਫਿਲਮ ਨੂੰ ਦੇਖੋ ਇੱਕ ਵਾਰ ਆ ਕੇ, ਤੇ ਫਿਰ ਆਪਣੇ ਰਿਵਿਊ ਚਾਹੇ ਇਸੇ ਪੋਸਟ ਦੇ ਉੱਪਰ ਦਿਓ, ਚਾਹੇ ਜਿੱਥੇ ਮਰਜ਼ੀ ਕਮੈਂਟ ਕਰਕੇ ਦਿਓ ਕਿ ਤੁਹਾਨੂੰ ਕਿੱਦਾਂ ਦੀ ਫਿਲਮ ਲੱਗੀ ਹੈ। Thank you.
ਕਿਉਂਕਿ ਥੋੜਾ ਜਿਹਾ ਆਪਾਂ ਕੋਸ਼ਿਸ਼ ਕੀਤੀ ਹੈ ਕਿ ਸਿਨੇਮਾ ਬਣਾਇਆ ਜਾਏ। ਇਦਾਂ ਦਾ ਸਿਨੇਮਾ ਤਾਂ ਹੀ ਅੱਗੇ ਵਧੇਗਾ, ਫੁੱਲੇਗਾ, ਜੇ ਲੋਕਾਂ ਵੱਲੋਂ ਹੁੰਗਾਰਾ ਮਿਲੇਗਾ। ਸੋ ਕਿਸੇ ਬੰਦੇ ਨੇ, ਸਾਡੇ ਪ੍ਰੋਡਿਊਸਰ ਸਰ ਨੇ ਸਾਡੇ ਤੇ ਭਰੋਸਾ ਕਰਕੇ ਕਿ ਕਹਿੰਦੇ ਇੱਕ ਯੂਨੀਕ ਕਨਸੈਪਟ ਲੈ ਕੇ ਆਏ ਥੋੜਾ ਹਟ ਕੇ। ਸੋ ਉਹਨਾਂ ਨੇ ਸਾਡੇ ਤੇ ਭਰੋਸਾ ਕਰਕੇ ਫਿਲਮ ਬਣਾਈ ਆ। ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਆ। ਸੋ ਉਮੀਦ ਕਰਦੇ ਆ ਕਿ ਤੁਹਾਨੂੰ ਵੀ ਪਸੰਦ ਆਏਗੀ। ਸੋ ਬਾਕੀ ਪਹਿਲੀ ਮੂਵੀ ਸੀਗੀ, ਕਾਫੀ ਕੁਝ ਨਵਾਂ ਸਿੱਖਿਆ।
ਹਾਂ, ਗਲਤੀਆਂ ਹੋ ਗਈਆਂ ਹੁਣ ਤੇ ਚਲੋ ਉਹਦੇ ਤੇ ਮਾਫੀ ਦਿਓ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਕੰਮ ਕਰਨ ਦਾ ਸਾਰਿਆਂ ਦੇ ਨਾਲ, ਤੇ ਇਹੀ ਕਹਾਂਗੇ, ਬਾਕੀ ਹੈਂਡ ਓਵਰ ਟੂ ਸਾਡੇ ਪ੍ਰੋਡਿਊਸਰ ਸਰ।
Thank you ਜੀ। ਸਰ ਆਓ, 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 ਬੋਲੋ ਸਰ, ਬੋਲੋ, ਬੋਲੋ। ਚਲੋ ਆਪਾਂ ਇਕੱਠੇ ਹੋ ਗਏ।
ਇਹਨਾਂ ਤੋਂ ਬਾਅਦ।
ਚਲੋ ਜੀ, ਭਾਜੀ ਨੇ ਲਾਸਟ ਤੇ ਆ ਕੇ ਖਾ ਜਾਣਾ ਸਾਰਾ ਕੁਝ।
ਮੈਂ ਤਾਂ ਇਹੀ ਕਹੂੰਗਾ कि मैं अकेला ही चला था जानिबे मंजिल, मगर लोग मिलते गए और कारवां बढ़ता गया। ਗੱਲ ਇਹ ਕਿ I have a very good team in hand who was very hard working and loyal and passionate about the film. So this is how we got this project possible, and I wish that it does good and the audience appreciate it. The efforts of all the team and the actors that did a commendable job, and
That you like. So that's all I can say. And I appreciate everybody coming here and support the event. Thank you so much.
Thank you, thank you.
ਤੁਸੀਂ
ਆ ਨਹੀਂ ਨਹੀਂ, ਆ ਜਾ, ਆ ਜਾ, ਆਪਾਂ ਇਕੱਠੇ ਬੋਲਦੇ ਚੱਲ। ਹਾਂ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਾਨੂੰ ਬਹੁਤ ਵਧੀਆ ਲੱਗਿਆ ਕਿ ਐਂਡ 'ਚ ਜਿਹੜਾ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ ਤੇ ਅੱਜ ਤਾਂ ਐਂਡ 'ਚ ਮੈਂ ਵੀ ਬਹੁਤ ਇਮੋਸ਼ਨਲ ਹੋ ਗਈ ਸੀ। ਐਕਚੁਅਲੀ ਮੈਂ ਪ੍ਰੀਵਿਊ ਦੇਖਿਆ, ਉਸ ਤੋਂ ਬਾਅਦ ਅੱਜ ਮੈਂ ਲਿਟਰਲੀ ਬਹੁਤ ਇਮੋਸ਼ਨਲ ਹੋ ਗਈ ਸੀ। ਮੈਂ ਉਸ ਤੋਂ ਬਾਅਦ ਜਾ ਕੇ ਆਪਣੇ ਪੇਰੈਂਟਸ ਨੂੰ ਮਿਲੀ ਐਂਡ ਜਦ ਮੈਂ ਆਪਣੇ ਮੰਮਾ ਨੂੰ ਦੇਖਿਆ ਐਂਡ 'ਚ, ਸ਼ੀ ਵਾਸ ਕਰਾਈਂਗ। ਤੇ ਮੈਨੂੰ ਲੱਗਦਾ ਕਿ ਉਹ ਵਰਥ it ਹੈ ਕਿ ਅਗਰ ਮੰਮਾ ਨੂੰ ਉਹ ਇਮੋਸ਼ਨ ਫੀਲ ਹੋਏ ਹੈ ਤੇ ਆਫ ਕੋਰਸ ਸਾਰਿਆਂ ਨੂੰ ਜ਼ਰੂਰ ਫੀਲ ਹੋਣਗੇ। ਪੇਰੈਂਟਸ ਤੋਂ ਵੱਧ ਕੇ ਕ੍ਰਿਟਿਕ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ ਹੈ। ਤੇ ਸਾਡੇ ਡਾਇਰੈਕਟਰ ਸਰ ਨੇ ਸਾਨੂੰ ਜਿੱਦਾਂ ਜਿੱਦਾਂ ਕਿਹਾ, ਆਪਾਂ ਬਸ ਉੱਦਾਂ ਉੱਦਾਂ ਪਰਫਾਰਮ ਕਰਦੇ ਗਏ। ਇਹ ਸਾਰੀ ਉਹਨਾਂ ਦੀ ਮਿਹਨਤ ਹੈ, ਸਾਰੀ ਟੀਮ ਦੀ ਮਿਹਨਤ ਹੈ, ਸਾਡੇ ਸਾਰੇ ਕੋ ਸਟਾਰਸ ਸਾਵਨ ਜੀ, ਬੰਟੀ ਜੀ, ਕੁਲਜਿੰਦਰ ਸਰ, ਸਤਵੰਤ ਮੈਮ। ਸੋ ਬਸ ਅਸੀਂ ਬਹੁਤ ਥੈਂਕਫੁਲ ਹਾਂ ਔਰ ਇਹੀ ਕਹਿ ਰਹੇ ਹਾਂ ਕਿ 4 ਜੁਲਾਈ ਨੂੰ ਪਲੀਜ਼ ਜ਼ਰੂਰ ਮੂਵੀ ਦੇਖਣ ਜਾਇਓ, ਸਾਨੂੰ ਬਹੁਤ ਵਧੀਆ ਲੱਗੇਗਾ। Thank you.
Very good. Thank you, thank you.
Bunty ਵੀਰੇ, ਪ੍ਰੋਫੈਸਰ ਸਾਹਿਬ, ਕੀ ਹਾਲ ਨੇ?
ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਵੀ ਮੈਂ ਪ੍ਰੋਫੈਸਰ ਹੀ ਲੱਗ ਰਿਹਾ ਸੀ। ਤੇ ਕੁਲਜਿੰਦਰ ਬਾਈ ਹੁਣੀ ਪੂਰੇ ਛਾਏ ਹੋਏ ਨੇ, ਸਾਵਨ ਛਾਈ ਹੋਈ ਹੈ, ਨੂਰ ਛਾਈ ਹੋਈ ਹੈ, ਸਤਵੰਤ ਮੈਮ, ਸਾਰਿਆਂ ਨੇ ਬਹੁਤ ਬਾਕਮਾਲ ਕੰਮ ਕੀਤਾ ਹੈ। ਤੇ ਮਨਵਿੰਦਰ ਜੀ, ਰਾਈਟਰ ਸਾਰੇ ਜਾਂ ਫਿਲਮ ਦਾ ਐਡੀਟਰ, BGM, ਹਰ ਇੱਕ ਚੀਜ਼ ਬਹੁਤ ਵਧੀਆ ਪਰਫੈਕਸ਼ਨ ਚ ਹੈ, ਜਿਹੜੇ ਹਿਸਾਬ ਨਾਲ ਜਿਵੇਂ ਫਿਲਮ ਜੁੜੀ ਹੋਈ ਹੈ। ਤੇ ਬਾਕੀ ਦੀਆਂ ਫਿਲਮਾਂ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਹੁੰਦਾ ਯਾਰ ਵੀ ਵਧੀਆ ਫਿਲਮ ਹੋਵੇ। ਮੈਨੂੰ ਇਹ ਫਿਲਮ ਤੋਂ ਡਰ ਲੱਗਦਾ ਸੀ ਕਿ ਪਤਾ ਨਹੀਂ ਕਿਵੇਂ ਦੀ ਹੋਣੀ ਹੈ, ਪਰ ਦੇਖ ਕੇ ਬਹੁਤ ਸਵਾਦ ਆਇਆ। ਸੋ ਤੁਸੀਂ ਸਾਰੇ ਦੇਖੋਗੇ, 4 ਜੁਲਾਈ ਨੂੰ ਇਹ ਫਿਲਮ ਲੱਗਣੀ ਹੈ ਤੇ ਤੁਹਾਨੂੰ ਵੀ ਦੇਖ ਕੇ ਸਵਾਦ ਆਊਗਾ, ਕੰਪਲੀਟ ਫਿਲਮ।
ਪਿਛਲੀ ਵਾਰ ਵੀ ਜਦ ਆਪਣੀ ਗੱਲਬਾਤ ਹੋਈ ਸੀ, ਉਦੋਂ ਤੁਸੀਂ ਕਿਹਾ ਸੀ ਕਿ ਮੈਨੂੰ ਬੜਾ ਡਰ ਲੱਗ ਰਿਹਾ ਕਿਉਂਕਿ ਮੇਰੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਆ। ਸੋ ਅੱਜ ਸਕਰੀਨ ਦੇ ਉੱਤੇ ਦੇਖ ਕੇ, ਆਡੀਅੰਸ ਦੀ ਰਿਐਕਸ਼ਨ ਦੇਖ ਕੇ ਪਤਾ ਲੱਗ ਰਿਹਾ ਸੀ ਕਿ ਹਾਂ ਯਾਰ, ਮੈਂ ਜ਼ਿੰਮੇਵਾਰੀ ਨਿਭਾ ਗਿਆ?
ਨਹੀਂ, ਦੇਖੋ, ਐਕਟਿੰਗ 'ਚ ਤਾਂ ਮੈਨੂੰ ਸੀ 19 21 ਹੋ ਜੂ, ਚੱਲ ਜੂ, ਕਿਉਂਕਿ ਮੈਂ ਤਾਂ ਨਿਊ ਕਮਰ ਆਏ, ਸਾਰੇ ਸੀਨੀਅਰ ਨੇ ਮੇਰੇ ਤੋਂ ਐਕਟਿੰਗ 'ਚ। ਸੋ ਮੈਨੂੰ ਸੀਗਾ ਜਿਹੜੀ ਓਵਰਆਲ ਸਾਰੀ ਫਿਲਮ ਬਣੇ ਉਹ ਠੀਕ ਬਣੀ ਹੋਵੇ। ਮੈਨੂੰ ਸੀ, ਮੈਂ ਜਿਵੇਂ ਪਿੱਛੇ ਕਈ ਇੰਟਰਵਿਊਜ਼ ਦੇ ਵਿੱਚ ਮੈਂ ਆਪ ਬੋਲਦਾ ਰਿਹਾ ਕਿ ਯਾਰ ਪੰਜਾਬੀ ਫਿਲਮਾਂ ਸਾਡੀਆਂ ਜਿਹੜੀਆਂ ਨੇ, ਜਦੋਂ ਅਸੀਂ ਉਹਨਾਂ ਦੇ ਟੀਜ਼ਰ ਟ੍ਰੇਲਰ ਦੇਖਦੇ ਹਾਂ, ਉਹ ਇੱਕ ਤਰ੍ਹਾਂ ਦੀਆਂ ਲੱਗਦੀਆਂ ਨੇ, ਉਹ ਐਂ ਲੱਗਦੀਆਂ ਨੇ। ਮੈਨੂੰ ਬੰਬੇ ਦੇ ਇੱਕ ਵੱਡੇ ਮੇਕਰ ਨੇ ਕਿਹਾ ਕਿ ਯਾਰ ਆਪਕੀ ਪੰਜਾਬ ਕੀ ਫਿਲਮੇਂ ਐਸੀ ਹੋਤੀ हैं, वो ऐसा लगता है कि एक ही ਫਿਲਮ ਹੈ। ਤਾਂ ਇਹ ਫਿਲਮ ਦੇਖ ਕੇ, ਸਾਡੀ ਫਿਲਮ ਦੇਖ ਕੇ ਮੈਨੂੰ ਐ ਨਹੀਂ ਲੱਗਿਆ ਵੀ ਸਾਰੀਆਂ ਫਿਲਮਾਂ ਵਰਗੀ ਫਿਲਮ ਹੈ, ਇਹ ਕੰਪਲੀਟ ਫਿਲਮ ਲੱਗੀ ਜਿਵੇਂ ਦੀ ਫਿਲਮ ਹੁੰਦੀ ਹੈ। ਸੋ ਇਹਨੂੰ ਤੁਸੀਂ ਸਾਰੇ ਦੇਖੋਗੇ, ਤੁਹਾਨੂੰ ਵੀ ਦੇਖ ਕੇ ਇਹ ਵਧੀਆ ਮਹਿਸੂਸ ਹੋਊਗਾ, ਇੱਕ ਫਿਲਮ ਲੱਗੂਗੀ complete. Kuljinder Bhai.
Yes, thank you Bhai, thank you.
ਭਾਜੀ।
ਹਾਂਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ੍ਰੀ ਅਕਾਲ। Thank you ਤੁਹਾਡਾ ਸਾਰਿਆਂ ਦਾ, ਸਾਰੇ ਮੀਡੀਆ ਦਾ, ਤੁਸੀਂ ਸਾਰੇ ਆਏ, ਸਾਡੀ ਫਿਲਮ ਨੂੰ ਸਪੋਰਟ ਕਰਨ ਲਈ। ਐਂਡ ਸਭ ਤੋਂ ਪਹਿਲਾਂ ਮੇਰੇ ਪ੍ਰੋਡਿਊਸਰਸ ਅਨਿਲ ਜੀ, ਇੰਦਰਜੀਤ ਗਿੱਲ ਸਾਹਿਬ, ਸਾਡੇ ਡਾਇਰੈਕਟਰ ਮਨਵਿੰਦਰ ਮੋਨਾ ਜੀ, ਸਾਡੇ ਰਾਈਟਰ ਪਵਨ ਤੇ ਪ੍ਰਭ, ਐਂਡ ਮੇਰੇ ਸਾਰੇ ਕੋ ਸਟਾਰ, ਸਾਡੀ ਫਿਲਮ ਦਾ ਹੀਰੋ ਬੰਟੀ ਵੀਰ, ਸਾਡੀ ਦੋ ਹੀਰੋਇਨ ਨਾਇਕਰਾ ਐਂਡ ਸਾਵਨ। ਸੋ ਮੈਂ ਆਪ ਇਹ ਫਿਲਮ ਪਹਿਲੀ ਵਾਰ ਦੇਖੀ ਹੈ ਇੱਥੇ। ਡਬਿੰਗ ਦੇ ਟਾਈਮ ਜਿੰਨਾ ਕੁ ਮੇਰਾ ਪੋਰਸ਼ਨ ਸੀ, ਮੈਂ ਡਬਿੰਗ ਕਰਦੇ ਕਰਦੇ ਉਨੀ ਕੁ ਦੇਖੀ ਹੈ। ਅੱਜ ਕੰਪਲੀਟ ਫਿਲਮ ਮੈਂ ਸਹੀ ਮਾਇਨੇ ਚ ਅੱਜ ਦੇਖੀ ਹੈ। ਐਂਡ ਆਪਣੀ ਫਿਲਮ ਤਾਂ ਸਾਰੇ ਹੀ ਸਲਾਹੁੰਦੇ ਆ। ਸੋ ਸਾਡੇ ਕੋਲ ਸਿਰਫ ਇੱਕੋ ਹੀ ਰਿਕੁਐਸਟ ਹੈ ਪੂਰੀ ਸਟਾਰ ਕਾਸਟ ਵੱਲੋਂ, ਪੂਰੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ, ਸਾਰੇ ਮੀਡੀਆ ਨੂੰ ਐਂਡ ਮੀਡੀਆ ਦੇ ਥਰੂ ਜਿੰਨੀ ਵੀ ਆਡੀਅੰਸ, ਜਿੰਨੇ ਵੀ ਦਰਸ਼ਕ ਸਾਨੂੰ ਦੇਖ ਸੁਣ ਰਹੇ ਆ, ਕਿ ਸਾਡੇ ਕੋਲ ਬਜਟਸ ਬਹੁਤ ਘੱਟ ਸੀਗੇ ਪ੍ਰਮੋਸ਼ਨ ਲਈ। ਸੋ ਅਸੀਂ ਉਸ ਲੈਵਲ ਦੀ ਪ੍ਰਮੋਸ਼ਨ ਨਹੀਂ ਕਰ ਪਾਏ। ਸੋ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਸ ਫਿਲਮ ਦੀ ਸਪੋਰਟ ਕਰੋ। ਜੇ ਤੁਹਾਨੂੰ ਸਹੀ ਮਾਇਨੇ 'ਚ ਇਸ ਫਿਲਮ ਦੇ ਵਿੱਚ ਲੱਗਾ ਹੈ ਰੋਮਾਂਸ ਹੈਗਾ ਹੈ, ਲੱਗਾ ਹੈ ਡਰਾਮਾ ਹੈਗਾ ਹੈ, ਲੱਗਾ ਇਮੋਸ਼ਨਸ ਹੈਗੇ ਨੇ, ਮਤਲਬ ਜੋ ਵੀ ਸਿਨੇਮੇ ਦੇ ਰੰਗ ਹੁੰਦੇ ਨੇ, ਮੇਰੇ ਖਿਆਲ ਨਾਲ ਇਸ ਫਿਲਮ ਦੇ ਵਿੱਚ ਸਾਰੇ ਰੰਗ ਨੇ। ਸੋ ਇਸ ਫਿਲਮ ਨੂੰ ਸਪੋਰਟ ਕਰੋ, ਕਿਉਂਕਿ ਸਾਡੇ ਕੋਲ ਬਜਟ ਪ੍ਰਮੋਸ਼ਨ ਦੇ ਹੈ ਨਹੀਂ ਗੇ। ਅਸੀਂ ਵੱਡੇ ਵੱਡੇ ਹੋਰਡਿੰਗ ਨਹੀਂ ਲਗਾ ਸਕਦੇ, ਵੱਡੇ ਵੱਡੇ ਬੂਸਟ ਨਹੀਂ ਲਾ ਸਕਦੇ ਸੋਸ਼ਲ ਮੀਡੀਆ ਤੇ। ਸੋ ਜਿੰਨਾ ਕੁ ਬਜਟ ਸੀਗਾ, ਫਿਲਮ ਬਣਾਉਣ ਤੇ ਲੱਗ ਗਿਆ। ਸੋ ਸਾਡੇ ਅਨਿਲ ਜੀ ਦਾ ਬੜਾ ਵੱਡਾ ਜਿਗਰਾ ਸੀਗਾ ਕਿ ਉਹਨਾਂ ਨੇ first time director, first time writers ਤੇ ਫਸਟ ਟਾਈਮ ਹੀਰੋ, ਉਹਨਾਂ ਸਾਰਿਆਂ ਦੇ ਉੱਤੇ ਫਿਲਮ ਬੈਂਕ ਅਪੌਨ ਕੀਤੀ। ਅਸੀਂ ਤਾਂ ਚਲੋ ਕੰਮ ਕਰ ਰਹੇ ਹਾਂ ਬਤੌਰ ਜਿੱਦਾਂ ਵੀ ਜਿਹੋ ਜਿਹਾ ਵੀ ਕੰਮ ਕਰ ਰਹੇ, ਤੁਸੀਂ ਜਾਣਦੇ ਹੀ ਹੋ। ਸੋ ਪ੍ਰੋਡਿਊਸਰ ਦੀ ਹੱਲਾਸ਼ੇਰੀ ਇਸ ਗੱਲ ਦੇ ਵਿੱਚ ਹੈ ਕਿ ਜੇ ਤੁਸੀਂ ਇਸ ਫਿਲਮ ਨੂੰ ਸਪੋਰਟ ਕਰੋਗੇ, ਇਹ ਫਿਲਮ ਨੂੰ ਜੇ ਤੁਸੀਂ ਕਾਮਯਾਬ ਕਰਦੇ ਹੋ, ਤੇ ਜਿਹੜਾ ਸਹੀ ਮਾਇਨੇ 'ਚ ਜਿਹੜਾ ਸਿਨੇਮਾ ਹੈ, ਜਿਹੋ ਜਿਹਾ ਸਿਨੇਮਾ ਹੋਣਾ ਚਾਹੀਦਾ ਹੈ, ਜਿੱਦਾਂ ਬੰਟੀ ਬਾਈ ਨੇ ਕਿਹਾ ਕਿ ਉੱਧਰ ਵਾਲੇ ਮੇਕਰ ਸਮਝਦੇ ਕਿਸੇ ਫਿਲਮ ਦਾ ਵੀ ਟ੍ਰੇਲਰ ਰੱਖ ਦਿਓ ਜਾਂ ਕੋਈ ਵੀ ਫਿਲਮ ਕਿਤਿਓਂ ਵੀ ਲਾ ਲੈਣ, ਉਹਨਾਂ ਨੂੰ ਲੱਗਦਾ ਉਹੀ ਫਿਲਮ ਦੇਖ ਰਹੇ ਆ। ਸੋ ਇਹ ਫਿਲਮ ਸਹੀ ਮਾਇਨੇ ਦੇ ਵਿੱਚ ਇੱਕ ਫਿਲਮ ਹੈ। ਸੋ ਇਸ ਕਰਕੇ ਨਹੀਂ ਕਿ ਮੇਰੀ ਫਿਲਮ ਹੈ, ਜਿੰਨੀ ਵੀ ਫੀਡਬੈਕ ਮਿਲੀ, ਜੋਗ ਸਰ ਅੱਜ ਜੋ ਕਹਿ ਗਏ ਇਸ ਫਿਲਮ ਬਾਰੇ, ਐਂਡ ਮਤਲਬ ਉਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਐਂਡ ਹੀ ਹੈ। So thank you very much, ਸਾਰੇ ਸਪੋਰਟ ਕਰਿਓ। Thank you.
ਮੈਂ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਵੱਲੋਂ ਅਰਦਾਸ ਕਰਦਾ ਕਿ ਮੇਰੇ ਆਉਣ ਵਾਲੇ ਜਿਹੜੇ ਸੱਜਣ ਹੈ, ਜਿਨ੍ਹਾਂ ਨੇ ਇਸ ਮੇਰੇ ਬੇਟੇ ਦੀ ਅਵਸਰ ਨੂੰ, ਇਵੈਂਟ ਨੂੰ ਸ਼ਾਨ ਦਿੱਤੀ ਹੈ ਔਰ ਮਤਲਬ ਆ ਕੇ ਆਪਣਾ ਕੀਮਤੀ ਵਕਤ ਜਿਹੜਾ ਉਹ ਦਿੱਤਾ ਹੈ, ਮੈਂ ਉਹਨਾਂ ਵਾਸਤੇ ਬੜਾ ਬੜਾ ਆਭਾਰੀ ਹਾਂ ਔਰ ਮੈਂ ਉਹਨਾਂ ਨੂੰ ਸ਼ਾਬਾਸ਼ ਵਧਾਈ ਵੀ ਦੇਣਾ ਔਰ ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦੇਣਾ ਔਰ ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਨਾ। ਬਾਕੀ ਰਿਹਾ, ਮੈਂ ਆਪਣੇ ਇਹ ਜਿਹੜੀ ਹੈ ਕ੍ਰਿਊ ਹੈ, ਜਿਹਨੇ ਸਾਰਾ ਕੁਝ ਜਿਹਦੇ ਸਿਰ ਤੇ ਸਿਹਰਾ ਜਾਂਦਾ, ਉਹਨਾਂ ਨੂੰ ਮੈਂ ਵਧਾਈ ਦੇਣ ਦਾ ਪਾਤਰ ਨਹੀਂ ਸਮਝਦਾ। ਉਹਨਾਂ ਨੂੰ ਮੈਂ ਆਪਣੇ ਦਿਲੋਂ ਆਸ਼ੀਰਵਾਦ ਦੇਣਾ ਕਿ ਜਿਨ੍ਹਾਂ ਨੇ ਆਸ਼ੀਰਵਾਦ ਦੇਣਾ, ਜਿਸ ਨਾਲ ਇਹਨਾਂ ਦੀ ਸਾਰੀ ਉਮਰ ਜਿਹੜੀ ਸਫਲਤਾ ਹੈ ਕਦ ਕਦ ਕੇ ਚੁੰਮੇ। ਜਿਸ ਤਰ੍ਹਾਂ ਇਹਨਾਂ ਨੇ ਡਿਵੋਸ਼ਨ ਨਾਲ, ਡੈਡੀਕੇਸ਼ਨ ਨਾਲ ਔਰ ਕੋਆਰਡੀਨੇਸ਼ਨ ਨਾਲ, ਡਿਸਪਲਿਨ 'ਚ ਰਹਿ ਕੇ ਬਾਵਜੂਦ ਇੰਨੀਆਂ ਪ੍ਰੋਬਲਮਾਂ ਦੇ ਇਹਨਾਂ ਨੇ ਇਸ ਇਵੈਂਟ ਨੂੰ, ਮੇਰੇ ਬੇਟੇ ਦੇ ਇਵੈਂਟ ਨੂੰ ਸਫਲਤਾ ਬਣਾਇਆ। ਮੈਂ ਉਹਨਾਂ ਵਾਸਤੇ ਬਹੁਤ ਆਭਾਰੀ ਹਾਂ। ਅਗਰ ਮੈਂ ਉਹਨਾਂ ਦੇ ਕਿਸੇ ਕੰਮ ਆ ਸਕਾਂ ਤਾਂ ਮੈਂ ਹਰ ਵੇਲੇ ਹਾਜ਼ਰ ਹਾਂ ਔਰ ਮੈਂ ਉਹਨਾਂ ਦੀ ਬੜੀ ਮਤਲਬ ਪ੍ਰਸ਼ੰਸਾ ਕਰਦਾ ਔਰ ਬਹੁਤ ਆਪਣੇ ਦਿਲੋਂ ਮੁਬਾਰਕ ਕਰਦਾ। ਬਾਕੀ ਸਾਰੇ ਭਰਾਵਾਂ ਨੂੰ ਜਿਹੜੇ ਹੈਗੇ ਆ, ਉਹ ਮੇਰਾ ਆਸ਼ੀਰਵਾਦ।
ਹਾਂਜੀ, ਸਾਵਨ, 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 ਫੇਰ ਇੱਕ ਵਾਰੀ ਸਾਡੀ ਅਮ੍ਰਿਤਾ ਵੰਸ ਅਗੇਨ।
ਮੈਂ ਬੋਲਦਾ ਸਰ, ਮੇਰੇ ਬਸ ਇਹੀ ਹੈ। ਨਹੀਂ ਨਹੀਂ, ਬਸ ਹੁਣ ਐਵੇਂ ਸੀਨੀਅਰ ਸੀਨੀਅਰ ਕਹਿ ਕੇ ਮੈਨੂੰ ਵੱਡਾ ਨਾ ਇੰਨਾ ਬਣਾ ਲਓ। Thank you, ਤੁਸੀਂ ਸਾਰੇ ਜਾਣੇ ਆਏ। ਬਸ ਹੁਣ ਜੇ ਤੁਹਾਨੂੰ ਸਾਡਾ ਕੰਮ ਅੱਛਾ ਲੱਗਿਆ, ਟੀਮ ਅੱਛੀ ਲੱਗੀ, ਇੱਕ ਨਵੀਂ ਟੀਮ ਆਈ ਹੈ ਸਾਰਿਆਂ ਦੇ ਸਾਹਮਣੇ, ਸੋ ਪਲੀਜ਼ ਪ੍ਰਮੋਟ ਜ਼ਰੂਰ ਕਰਿਓ, ਆਡੀਅੰਸ ਨੂੰ ਅਪੀਲ ਜ਼ਰੂਰ ਕਰਿਓ, ਅਸੀਂ ਵੀ ਕਰਾਂਗੇ। ਇੱਕ ਵਾਰ ਦੇਖ ਕੇ ਆਓ, ਦੱਸਿਓ ਫਿਰ ਕਿ ਕਿਵੇਂ ਲੱਗੀ ਸਾਡੀ ਫਿਲਮ ਮੈਂ ਤੇਰੇ ਕੁਰਬਾਨ। 4 ਜੁਲਾਈ ਨੂੰ ਰਿਲੀਜ਼ ਹੋ ਜਾਣੀ ਆ। I am so excited. ਤੁਸੀਂ ਸਾਰੇ ਜਾਣੇ ਦੇਖੋ ਤੇ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਬਹੁਤ ਮਿਹਨਤ ਲੱਗਦੀ ਹੈ ਪੂਰੀ ਟੀਮ ਦੀ ਔਰ ਇਸ ਦਿਨ ਦੀ ਵੇਟ ਕਰਦੇ ਹਾਂ ਅਸੀਂ, ਕਦੋਂ ਤੁਸੀਂ ਸਾਰੇ ਜਾਣੇ ਦੇਖੋਗੇ ਤੇ ਸਾਨੂੰ ਐਪਰੀਸ਼ੀਏਟ ਕਰੋਗੇ। Thank you, ਸਤਿ ਸ਼੍ਰੀ ਅਕਾਲ। Thank you.
ਆਓ ਜੀ, ਆਓ ਮੈਡਮ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਜਣੇ ਬਹੁਤ ਵਧੀਆ ਆਪਣੀ ਵਿਊ ਦੇ ਕੇ ਗਏ ਨੇ, ਬਹੁਤ ਵਧੀਆ ਬੋਲ ਕੇ ਗਏ ਨੇ। ਮੇਰੇ ਬੋਲਣ ਵਾਸਤੇ ਹੁਣ ਕੋਈ ਜ਼ਿਆਦਾ ਕੁਝ ਰਹਿ ਨਹੀਂ ਗਿਆ, ਕਿਉਂਕਿ ਬਾਰ-ਬਾਰ ਇੱਕੋ ਗੱਲਾਂ ਰਿਪੀਟ ਕਰਾਂਗੇ। ਮੈਂ ਤਾਂ ਇਹ ਕਹੂੰਗੀ ਕਿ ਬਹੁਤ ਵਧੀਆ ਫਿਲਮਾਂ, ਜਿੰਨੀ ਵੀ ਹੁਣ ਤੱਕ ਫਿਲਮਾਂ ਆਈਆਂ, ਸਾਰੀਆਂ ਆਪੋ ਆਪਣੀ ਜਗ੍ਹਾ ਤੇ ਵਧੀਆ ਨੇ, ਪਰ ਇਹ ਇੱਕ ਨਵਾਂ ਸਬਜੈਕਟ ਹੈਗਾ, ਇੱਕ ਨਿਵੇਕਲਾ ਜਿਹਾ। ਸਾਰਿਆਂ ਨੇ ਕੰਮ ਬਹੁਤ ਸੋਹਣਾ ਕੀਤਾ ਹੈ।
ਮੈਮ ਨੇ ਬਹੁਤ ਅੱਛਾ, ਬਹੁਤ ਐਕਚੁਅਲੀ ਮੈਮ ਨੂੰ ਮੈਂ ਹੁਣ ਤੱਕ ਸਾਰੀ ਫਿਲਮਾਂ ਦੇ ਵਿੱਚ ਬੜੇ ਸੌਫਟ ਜੇ, ਪਿਆਰੇ ਜੇ, ਇਨੋਸੈਂਟ ਜੇ, ਜੈਲਦਾਰ ਨਹੀਂ ਹਨਾ।
ਕਮਾਲ ਦਾ ਸੌਫਟ,
ਅਸੀਂ ਲਾਸਟ ਕੀਤੀ ਹੈ ਜੱਦੀ ਸਰਦਾਰ, ਤੇ ਉਸ ਤੋਂ ਬਾਅਦ ਮੈਮ ਨਾਲ ਮੈਂ ਅੱਜ ਕੰਮ ਕੀਤਾ।
ਜੱਦੀ ਸਰਦਾਰ ਜੀ,
ਇਹਦੇ ਵਿੱਚ ਇੰਨਾ ਸੋਹਣਾ ਤੁਹਾਡਾ ਇੱਕ ਡਿਫਰੈਂਟ ਕਰੈਕਟਰ ਦੇਖਣ ਨੂੰ ਮਿਲਿਆ। ਸੋ ਮੈਮ ਹਰ ਤਰ੍ਹਾਂ ਦੇ ਰੋਲ ਕਰ ਲੈਂਦੇ ਆ, ਬਹੁਤ ਸਿਰਫ ਕਿਊਟ ਨਹੀਂ ਨੇ।
ਹਾਂਜੀ, ਮੈਂ ਸਾਡੇ ਪ੍ਰੋਡਿਊਸਰ ਸਾਹਿਬ ਤਾਂ ਚਲੋ ਨਵੇਂ ਸੀਗੇ, ਇਹਨਾਂ ਨੂੰ ਤਾਂ ਨਹੀਂ ਪਤਾ ਸੀਗਾ ਸਾਡੇ ਕੀ ਕੀ ਚੱਲ ਰਿਹਾ ਇੱਥੇ, ਪਰ ਸਾਡੇ ਜਿਹੜੇ ਡਾਇਰੈਕਟਰ ਹੈਗੇ ਨੇ ਮਨਿੰਦਰ ਮੋਨਾ ਜੀ ਤੇ ਇੰਦਰਜੀਤ ਜੀ, ਸੰਦੀਪ ਸੰਦੀਪ ਸੰਧੂ ਨੇ ਮੈਨੂੰ ਇਹਨਾਂ ਨਾਲ ਮਿਲਾਇਆ, ਇੱਕ ਡਿਫਰੈਂਟ ਕਰੈਕਟਰ ਦਾ। ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੋਨਾ ਜੀ ਨੂੰ ਮੈਂ ਪਹਿਲਾਂ ਜਾਣਦੀ ਸੀਗੀ, ਵੈਸੇ ਉਹਨਾਂ ਦੀ ਵੀ ਫਸਟ ਫਿਲਮ ਆ, ਪਰ ਮੈਂ ਵੈਸੇ ਉਹਨਾਂ ਨੂੰ ਜਾਣਦੀ ਸੀਗੀ। ਪਰ ਮੈਨੂੰ ਖੁਸ਼ੀ ਹੋਈ ਕਿ ਜਦੋਂ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਇੱਕ ਡਿਫਰੈਂਟ ਕਰੈਕਟਰ ਆ, ਕਿ ਤੁਹਾਡੇ ਵਾਸਤੇ ਜਿੰਨੀਆਂ ਅਜੇ ਤੱਕ ਤੁਸੀਂ ਫਿਲਮਾਂ ਕੀਤੀਆਂ, ਸਾਰਿਆਂ ਤੋਂ ਹੀ ਅਲੱਗ ਕਰੈਕਟਰ ਹੈਗਾ। ਬਿਲਕੁਲ, ਬਿਲਕੁਲ। ਤਾਂ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਚਾਹੇ ਬੇਸ਼ੱਕ ਅਸੀਂ ਬਹੁਤ ਫਿਲਮਾਂ ਕਰ ਲਈਆਂ ਨੇ, ਪਰ ਜਦੋਂ ਅਸੀਂ ਇੱਕ ਨਵਾਂ ਕਰੈਕਟਰ ਕਰਦੇ ਹਾਂ ਨਾ, ਤਾਂ ਮੈਂ ਤਾਂ ਫਿਰ ਵੀ ਅਗਲੇ ਡਾਇਰੈਕਟਰ ਤੇ ਸੁੱਟ ਦਿੰਦੀ ਹਾਂ। ਮੈਂ ਕਿਹਾ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਕਢਾ ਲੈਂਦੇ ਹੋ ਨਾ। ਤਾਂ ਉਹਨਾਂ ਨੇ ਕਢਵਾਇਆ ਇੱਕ ਨਵਾਂ ਕਰੈਕਟਰ ਮੇਰੇ ਤੋਂ ਇੱਕ, ਕਿਉਂਕਿ ਜੱਦੀ ਸਰਦਾਰ ਚ ਵੀ ਥੋੜ੍ਹਾ ਜਿਹਾ ਮੇਰਾ ਇੱਦਾਂ ਸੀ, ਪਰ ਇਹ ਉਹਦੇ ਨਾਲੋਂ ਵੀ ਉੱਤੇ ਕਰੈਕਟਰ ਹੈਗਾ। ਬਹੁਤ ਅੱਛਾ। ਮੇਰੇ ਵਾਸਤੇ ਇੱਕ ਬਹੁਤ ਵਧੀਆ ਇਹ ਫਿਲਮ ਹੈਗੀ ਆ। ਇਹ ਮੀਲ ਪੱਥਰ ਸ਼ਾਇਦ ਸਾਬਤ ਹੋਵੇ ਮੇਰੇ ਵਾਸਤੇ, ਕਿਉਂਕਿ ਇੱਕ ਨਵਾਂ ਕਰੈਕਟਰ ਸਭ ਨੂੰ ਮੇਰੇ ਇਹ ਮਤਲਬ ਮੈਨੂੰ ਪਲੇ ਕਰਨ ਦਾ ਮੌਕਾ ਮਿਲਿਆ ਹੈਗਾ। ਤੇ thank you ਮੇਲ ਭਾਜੀ, ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ। ਸਾਡੇ ਕਿੱਥੇ ਗਏ ਡਾਇਰੈਕਟਰ ਸਾਹਿਬ ਵੀ ਸਾਡੇ ਅੱਜ ਗਾਇਬ ਹੋਏ ਹੋਏ ਨੇ, ਉਹਨਾਂ ਦੇ ਵੀ thanks ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਕ ਨਵੇਂ ਕਰੈਕਟਰ ਵਾਸਤੇ ਮੈਨੂੰ ਚੂਜ਼ ਕੀਤਾ ਉਹਨਾਂ ਨੇ। ਬਾਕੀ ਸਾਡੇ ਜਿਹੜੇ ਥੰਮ ਪੰਜਾਬੀ ਇੰਡਸਟਰੀ ਦੇ ਯੋਗਰਾਜ ਜੀ, ਬਿਲਕੁਲ। ਜਦੋਂ ਮੈਂ ਥੋੜ੍ਹਾ ਜਿਹਾ ਲੇਟ ਪਹੁੰਚੀ, ਮੈਂ ਉਹਨਾਂ ਨੂੰ ਮਿਲਣ ਗਈ ਇੰਟਰਵਲ ਤੋਂ ਬਾਅਦ, ਉਹਨਾਂ ਨੇ ਮੈਨੂੰ ਜਦ ਹੀ ਕਹਿਤਾ ਕਿ ਆਹ ਰੂਪ ਮੈਂ ਤੁਹਾਡਾ ਪਹਿਲੀ ਵਾਰ ਵੇਖਿਆ ਹੈਗਾ। ਤੇ ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਸਾਡੇ ਇੰਨੇ ਸੀਨੀਅਰ ਸਾਨੂੰ ਇੰਨਾ ਐਪਰੀਸ਼ੀਏਟ ਕਰਨ, ਸਾਨੂੰ ਪਿਆਰ ਦੇਣ, ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ। ਮੈਂ ਉਦੋਂ ਹੀ ਗਦਗਦ ਹੋ ਗਈ ਸੀਗੀ ਕਿ ਮੈਨੂੰ ਇੰਨੇ ਵੱਡੇ ਸੀਨੀਅਰ ਆਰਟਿਸਟ ਨੇ ਸਾਡੇ ਜਿਹੜੇ ਪੰਜਾਬ ਦੇ, ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਮੇਰੇ ਕਰੈਕਟਰ। ਤੇ ਹੁਣ ਵੀ ਤੁਹਾਡੇ ਸਾਹਮਣੇ ਉਹ ਸਭ ਕਹਿ ਕੇ ਗਏ ਕਿ ਨਵਾਂ ਕਰੈਕਟਰ ਮਿਲਿਆ ਮੈਨੂੰ। ਤੇ 4 ਜੁਲਾਈ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਆ। ਮੈਂ ਕਹਿੰਦੀ ਕਿ ਇਹ ਸਾਰੇ ਲੋਕ ਹੁੰਮ ਹੁਮਾ ਕੇ ਵੇਖਣ, ਕਿਉਂਕਿ ਜਿਹੜਾ ਮੀਡੀਆ ਹੈਗਾ ਇਹੀ ਸਭ ਤੋਂ ਜ਼ਿਆਦਾ ਪ੍ਰਮੋਸ਼ਨ ਕਰਦਾ ਹੈ ਤੇ ਤੁਸੀਂ ਸਭ ਤੋਂ ਜ਼ਿਆਦਾ ਪ੍ਰਮੋਸ਼ਨ ਕਰਨੀ ਸਾਡੀ। ਅਸੀਂ ਤਾਂ ਜਿਹੜੀ ਹੁਣ ਕਰਨੀ ਸੀ ਕਰਤੀ, ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਤੇ ਤੁਸੀਂ ਕਿਵੇਂ ਸਾਨੂੰ ਪ੍ਰਮੋਟ ਕਰ ਰਹੇ ਹੋ।
Dari, he's made me very proud. He's left a legacy for years to come, and we really appreciate your patronage. And we will see you guys in the cinemas July 4th, and please support our film. We work very hard. Thank you to my father and my grandfather. Without them, this would not be possible. Thank you.